ਗੰਢੇ ਚੀਰਨੇ ਸੀ, ਤੈਨੂੰ ਫੜਾਉਣੇ ਸੀ।
ਹੈਂ ਬੀਜੀ, ਆਪਾਂ ਬਲੌਗ ਪਾਇਆ ਕਰਾਂਗੇ, ਤੇਰੀਆਂ ਵੀਡੀਓ ਬਣਾਇਆ ਕਰਾਂਗੇ। ਕਿਹੜੀਆਂ ਕਿਹੜੀਆਂ ਗੱਲਾਂ ਸੁਣਾਇਆ ਕਰੇਂਗੀ ਪੁਰਾਣੀਆਂ?
ਹਾਂ।
ਕਿਹੜੀਆਂ ਗੱਲਾਂ ਸੁਣਾਇਆ ਕਰੇਂਗੀ ਪੁਰਾਣੀਆਂ ਬੀਜੀ?
ਆਹ ਮੈਂ ਕੋ ਬੁੜੀ ਦੀ।
ਕੌਣ?
ਗੁਰਦੇਵ ਕੁਰਸੀ ਉਹਦਾ ਨਾਂ। ਉਹ ਆਂਹਦੀ ਮੇਰੇ ਕਿ ਵਿਆਹ ਨੂੰ ਸੱਠ ਸਾਲ ਹੋ ਗਏ ਤੇ ਕਿ ਬਰਾਤ ਕਿੰਨਾ ਚਿਰ ਰਹੀ?
ਹਾਂ।
ਆਂਹਦੀ ਚਾਰ ਦਿਨ।
ਹੂੰ।
ਅੱਗੇ ਫਿਰ ਅੱਗੇ ਵਿਆਹ ਕਿਵੇਂ ਕਰਦੇ ਆ? ਵੀ ਕੋਲਿਆਂ ਤੇ ਵਿਛਾਉਂਦੇ ਹੁੰਦੇ ਤੇ ਉੱਥੇ ਰੋਟੀ ਖਵਾਉਂਦੇ। ਤੇ ਰਿਸ਼ਤਾ ਕਿਵੇਂ ਕਰਦੇ? ਉਹ ਆਂਹਦੀ ਕਿ ਰਿਸ਼ਤਾ ਇਹ ਕਰਦੇ ਪੁੱਤ ਵੀ ਪਹਿਲਾਂ ਨਾਈ ਵੇਖਣ ਜਾਂਦਾ, ਨਾਈ ਦੇ ਪਸੰਦ ਆ ਜਾਂਦਾ ਨਾ, ਫਿਰ ਪਿਓ ਜਾਂਦਾ। ਜੇ ਪਿਓ ਨੂੰ ਆ ਕੇ ਪੁੱਤ ਆਖਦਾ ਵੀ ਜਾ ਬਾਪੂ, ਆ ਜਾ ਪੁੱਤ, ਤੂੰ ਦੇਖਿਆ ਵੀ ਮੇਰੇ ਘਰ ਪਸੰਦ ਆ ਗਿਆ, ਤੇ ਕਿ ਬਾਪੂ ਤੇਰੇ ਪਸੰਦ ਹੈ। ਹੁਣ ਤਾਂ ਕਿ ਹੋਰ ਡੈਡੀਆਂ ਡੈਡੀ ਡੂਡੀ ਕਹਿੰਦੇ, ਅੱਗੇ ਨਹੀਂ ਕਹਿੰਦੇ ਸੀ। ਉਹ ਆਂਹਦਾ ਹਾਂ ਪੁੱਤ, ਮੇਰੇ ਤਾਂ ਘਰ ਪਸੰਦ ਹੈ, ਤੂੰ ਵੇਖ। ਉਹ ਆਂਹਦਾ ਜੇ ਬਾਪੂ ਤੇਰੇ ਪਸੰਦ ਆ ਗਿਆ ਤਾਂ ਮੇਰੇ ਪਹਿਲਾਂ ਆ ਗਿਆ, ਮੈਂ ਕੀ ਕਰਨਾ।
ਹੂੰ।
ਤੇ ਫਿਰ ਅੱਗੇ ਕੁੜੀ ਦੇ ਚਲੋਆ ਹੁੰਦਾ, ਇੱਕ ਚਾਦਰਾ ਹੁੰਦਾ, ਉਹ 'ਚ ਵਲੇਟ ਕੇ ਤੇ ਫੇਰ ਆ ਕੇ ਚਾਰ ਵਜੇ ਆਨੰਦ ਹੁੰਦੇ।
ਹੂੰ।
ਤੇ ਕੁੜੀ ਨੂੰ ਕੁੜੀ ਨੂੰ ਪਰਾਤ 'ਚ ਬਹਾ ਲੈਂਦੀ ਵੀ ਦਿਸੇ ਨਾ ਪਰਾਤ 'ਚ।
ਕਾਹ 'ਚ ਬਿਠਾ ਲੈਂਦੇ?
ਪਰਾਤ 'ਚ।
ਪਰਾਤ 'ਚ ਕਿਵੇਂ?
ਵੀ ਇਹ ਕੁੜੀ ਦੇ ਪੈਰ ਪੂਰ ਨਾ ਦਿਸਣ।
ਹੂੰ।
ਤੇ ਫੇਰ ਅੱਗੇ ਉੱਥੇ ਆ ਕੇ ਆਨੰਦ ਪਰਾਤ ਨੂੰ ਫੇਰੀ ਜਾਂਦੇ ਮੁੰਡੇ, ਐਂ ਖੜ੍ਹ ਜਾਂਦੇ।
ਹੂੰ।
ਦੋ ਦੋ ਜਣੇ, ਚਾਰ ਜਣੇ, ਜਿਵੇਂ ਹੁਣ ਵੀ ਖੜ੍ਹਦੇ ਨੇ।
ਹੂੰ।
ਤੇ ਉਹ ਪਰਾਤ ਨੂੰ ਐਂ ਖਿੱਚ ਲੈਂਦੇ, ਉਹ ਦੂਜਾ ਖਿੱਚ ਲੈਂਦਾ ਦੂਜਾ ਵੀ ਐਂ ਐਂ ਆਨੰਦ ਦੇਣ ਦੇ।
ਅੱਛਾ, ਪਹਿਲਾਂ ਪਰਾਤ 'ਚ ਬਿਠਾ ਕੇ ਦਿੰਦੇ ਹੁੰਦੇ ਸੀ।
ਹਾਂ, ਵੀ ਕੁੜੀ ਨੂੰ ਤੋਰਦੇ ਨਹੀਂ ਸੀ।
ਹੁਣ ਤੁਰ ਕੇ ਜਿਵੇਂ ਆਪਾਂ ਉਹ ਕਰਦੇ।
ਹੁਣ ਕੁੜੀਆਂ ਤੁਰਦੀਆਂ ਤੇ ਕਾਣੀ ਹੁੰਦੀ, ਲੁਚੀ ਹੁੰਦੀ।
ਅੱਛਾ।
ਮੁੰਡਾ ਤਾਂ ਵੇਖਿਆ ਜਾਂਦਾ ਸਾਰਿਆਂ ਤੋਂ, ਕੁੜੀ ਨਹੀਂ ਕਦੇ ਕਿਸੇ ਨੇ ਵੇਖੀ ਸੀ।
ਕੁੜੀ ਨਾ ਵੇਖ। ਹਾਂ।
ਕਹੀ ਜਿਹੀ ਹੁੰਦੀ ਮਨਜੂਰ ਸੀ।
ਹੂੰ।
ਨਾ ਤਾਂ ਕਦੇ ਪੁੱਤ ਅੱਗੇ ਰੰਡਪਣਾ ਹੋਇਆ ਸੀ।
ਹੂੰ।
ਵੀ ਹੁਣ ਤਾਂ ਇਹੀ ਕੁਛ ਵਾ। ਤੇ ਸਿਰ ਕੁੰਦੀਆਂ, ਸੱਗੀ ਫੁੱਲ ਪਾਉਂਦੀਆਂ, ਟੂਮਾਂ ਪਾਉਂਦੀਆਂ ਤੇ ਗੀਤ ਗਾਉਂਦੀਆਂ। ਜੇ ਆਟਾ ਵਿਆਹ ਧਰਿਆ ਹੁੰਦਾ ਤਾਂ ਆਟੇ 'ਚ ਪਾਣੀ ਪਾਉਂਦੀਆਂ। ਪੰਜ ਪਹਿਲਾਂ ਤਾਂ ਨੈਣ ਆਉਂਦੀ, ਉਹਦੇ ਖੰਮਣੀ ਬੰਨ੍ਹਦੇ, ਫਿਰ ਤੌੜੇ ਦੇ ਖੰਮਣੀ ਬੰਨ੍ਹਦੇ।
ਹੂੰ।
ਫਿਰ ਪਰਾਤ 'ਚ ਜਦੋਂ ਆਟਾ ਛਾਣਦੀ ਨੈਣ ਜਾਂ ਗੁਆਂਢਣਾਂ ਆਉਂਦੀਆਂ, ਫਿਰ ਉਹ ਗੁਆਂਢਣਾਂ ਦੇ ਸੁਹਾਗਣਾਂ ਭਾਗਣਾਂ ਦੇ ਸੱਜੇ ਹੱਥ 'ਤੇ ਖੰਮਣੀਆਂ ਬੰਨ੍ਹਦੇ। ਖੰਮਣੀਆਂ ਬੰਨ੍ਹ ਕੇ ਫਿਰ ਉਹ ਪਾਣੀ ਉਸ ਗੜਵੀ ਨਾਲ ਪਾਉਂਦੀਆਂ ਤੇ ਨੈਣਾਂ ਹੱਥ ਫੇਰਦੀ ਪਰਾਤ 'ਚ।
ਹੂੰ।
ਤੇ ਵੀ ਅੱਗੇ ਤਾਂ ਵਿਹਾਰ ਬਾਹਲੇ ਹੁੰਦੇ, ਹੁਣ ਤਾਂ ਘੰਟੇ ਦਾ ਵਿਆਹ ਹੈ। ਹੁਣ ਤਾਂ ਕੁੜੀਆਂ ਆਪੇ ਵੇਖ ਲੈਂਦੀਆਂ ਹਨ। ਜੇ ਤਾਂ ਕੁੜੀ ਦੇ ਪਸੰਦ ਆ ਗਿਆ ਤਾਂ ਮਾਪਿਆਂ ਦੇ ਵੀ ਮਗਰੋਂ ਆ ਗਿਆ, ਜੇ ਕੁੜੀ ਦੇ ਨਾ ਪਸੰਦ ਆਇਆ ਤਾਂ ਮਾਪਿਆਂ ਦੇ ਵੀ ਨਾ ਆਇਆ।
ਹੂੰ।
ਹੁਣ ਕੁੜੀਆਂ ਕਿਹੜੀਆਂ, ਹੁਣ ਤਾਂ ਘੰਟੇ ਦਾ ਵਿਆਹ ਹੈ। ਹੁਣ ਤਾਂ ਬਲਾ ਗੱਲਾਂ ਸੁਣਾਈਆਂ। ਉਹ ਆਂਹਦੀਆਂ, ਮਾਂ ਬੇਬੇ ਸਾਡਾ ਤਾਂ ਐਂ ਜੀ ਕਰਦਾ ਤੇਰੀਆਂ ਗੱਲਾਂ ਸੁਣੀ ਜਾਈਏ। ਆਂਹਦੀ ਪੁੱਤ ਮੈਂ ਤੁਹਾਡੇ ਕੋਲੇ ਆ ਕੇ ਦੱਸੂ ਸਾਰੀਆਂ।
ਹੂੰ।
ਗੁਰਦੇਵ ਕੌਰ ਉਹਦਾ ਨਾਂ ਹੈ।
ਨਾ ਜਦੋਂ ਤੇਰਾ ਵਿਆਹ ਹੋਇਆ ਸੀ ਬਈ, ਉਦੋਂ ਵੀ ਪ੍ਰਾਂਤ 'ਚ ਹੀ ਹੁੰਦੇ ਹੁੰਦੇ ਸੀ ਨੰਦ?
ਨਾ ਨਾ, ਉਦੋਂ ਨਹੀਂ।
ਉਦੋਂ ਪਹਿਲਾਂ ਦੀ ਗੱਲ ਆ ਇਹ ਹੈਂ?
ਹਾਂ, ਉਹ ਆਂਹਦੀ ਮੈਂ ਉਹ ਆਂਹਦੀ ਮੇਰੇ ਵਿਆਹ ਨੂੰ ਵੀ ਐਂ ਕਰਦੇ ਹੁੰਦੇ ਪਹਿਲਾਂ।
ਅੱਛਾ।
ਸੱਠ ਸਾਲ ਹੋ ਗਿਆ ਸੀ ਮੇਰੇ ਵਿਆਹ ਨੂੰ।
ਹੂੰ ਹੂੰ ਹੂੰ।
ਤੇ ਮੇਰੇ ਵਿਆਹ ਨੂੰ ਨਹੀਂ ਮਿਲਦੇ ਤੇ ਕੋਰਿਆਂ ਤੱਕ ਰੋਟੀ ਖਵਾਉਂਦੇ ਹੁੰਦੇ।
ਕੋਰਾ ਕੀ ਹੁੰਦਾ?
ਤਾਣੀਆਂ ਹੁੰਦੀਆਂ ਅੱਗੇ ਬਣਾਉਂਦੀਆਂ, ਤਾਣੀ ਵਿਛਾਉਂਦੇ ਆ ਤੇ ਥਾਲੀਆਂ ਹੁੰਦੀਆਂ ਅੱਗੇ ਦੂਜੀਆਂ ਬੇਲਾਂ।
ਹੂੰ। ਜਿਹਨੂੰ ਆਪਾਂ ਮੈਟ ਕਹਿ ਦਿੰਦੇ ਹੁਣ, ਥੱਲੇ ਵਿਛਾਉਣ ਨੂੰ।
ਥਾਲੀਆਂ ਥਾ ਥਾਲੀਆਂ ਹੁੰਦੀਆਂ ਗੁਰਦੁਆਰਿਆਂ 'ਚ, ਹੁਣ ਆਪਾਂ ਥਾਲ ਲਿਆਉਂਦੇ ਹਾਂ।
ਉਹ ਤਾਂ ਮੰਨ ਗਏ, ਕੋਰਾ ਕੋਰਾ।
ਉਹ ਉਹਨੂੰ ਕਹਿੰਦੇ ਹੁੰਦੇ, ਜਾਨੀ ਆਏ ਰੰਗਲੀ ਕੋਰੇ ਦੇ ਉਪਸ਼ਾ, ਜਲ ਦਾ ਗੜਵਾ ਭਰ ਕੇ ਦੋਏ ਹੱਥ ਧਵਾ।
ਥੱਲੇ ਬਹਿ ਕੇ ਰੋਟੀ ਖਾਂਦੇ ਹੁੰਦੇ?
ਥੱਲੇ ਉਹ ਆਸਰੀ ਸੇ ਵੇਲਾ ਦੇ ਨਾ, ਉਹ ਆ ਕਹਿੰਦੀਆਂ ਕਹਿੰਦੀਆਂ ਕਿ ਪ੍ਰਾਹੁਣਾ ਵੀ ਨਾਲ ਹੀ ਬਹਿੰਦਾ।
ਜਿਵੇਂ ਹੁਣ ਤੱਪੜ ਵਿਛੇ ਹੁੰਦੇ।
ਹਾਂ ਨਹੀਂ, ਪ੍ਰਾਹੁਣਾ ਵੀ ਨਾਲ ਹੀ ਬਹਿੰਦਾ। ਦੋ ਦਿਨ, ਇੱਕ ਦਿਨ ਤਾਂ ਪ੍ਰਾਹੁਣਾ ਆਉਂਦਾ ਨਾ ਆਥਣੇ ਦਾ, ਵੀ ਉਹਦੀ ਰੋਟੀ ਉੱਥੇ ਭੇਜ ਦੇ ਤਾਰੇ 'ਚ, ਜਿੱਥੇ ਤਾਰਾ ਹੁੰਦਾ ਢਾਈਆਂ 'ਚ।
ਹੂੰ। ਹੂੰ।
ਤੜਕੇ ਨੰਦ ਨੰਦਾ ਵੇਲੇ ਆਉਂਦਾ, ਤੜਕੇ ਰੋਟੀ ਖਾਂਦਾ ਫਿਰ ਨਾਲ ਹੁਣ ਤੋਂ ਉੱਥੇ। ਅੱਗੇ ਤਾਂ ਰੋਟੀ ਖਾਂਦੇ ਨਾ ਵੇਖ, ਪਹਿਲਾਂ ਨਾ ਕੁੜੀ ਦੇ ਪ੍ਰਾਹੁਣੇ ਦੀ ਕੱਢ ਕੇ ਰੋਟੀ ਤੇ ਵਾ ਅੰਦਰ ਲੈ ਕੇ ਜਾਂਦੇ ਪੈਸੇ ਧਰ ਕੇ। ਜੇ ਰੱਖਣੇ ਹੁੰਦੇ ਪੈਸੇ ਰੱਖ ਲੈਂਦੇ, ਦੂਜੇ ਮੋੜ ਦਿੰਦੇ। ਫਿਰ ਰੋਟੀ ਜਾਂਦੀ ਸਹੁਰਾ ਖਾਣ ਖਾਂਦਾ ਜਦ ਸਹੁਰਾ ਹੁੰਦਾ ਨਾ ਪਿਓ ਹੁੰਦਾ ਤਾਂ ਕੋਈ ਮਾਮਾ ਮੂਮਾ, ਉਹ ਫਿਰ ਰੋਟੀ ਕੱਢਦਾ, ਜਿਹੜੇ ਜਿਹੜੀ ਚੀਜ਼ ਖਾਂਦੇ ਥਾਲ 'ਚ ਥਾਲੀਆਂ ਹੁੰਦੀਆਂ।
ਹੂੰ ਹੂੰ।
ਫਿਰ ਉਹ ਕੁੜੀ ਕੋਲੇ ਲੈ ਕੇ ਜਾਂਦੇ ਰੁਮਾਲ ਦੇ ਕੇ ਵੱਡਾ ਸਾਰਾ। ਕੁੜੀ ਨੇ ਜਿਹੜੇ ਰੱਖਣੇ ਹੁੰਦੇ ਰੱਖ ਲੈਂਦੀ, ਮੋੜਨੇ ਹੁੰਦੇ ਮੋੜ ਦਿੰਦੀ। ਮੁੰਡੇ ਹੱਸਣ ਲੱਗਦੇ, ਭਾਈ ਸਹੁਰੇ ਰੱਖ ਲੈਗਾ ਰੱਖ ਲੈਗਾ।
ਹੂੰ। ਹੂੰ।
ਤੇ ਬਸ ਉਹ ਜਿਹੜੇ ਰੱਖਣੇ ਹੁੰਦੇ ਮੁੰਡੇ ਫੜਾਉਣ ਦੇ ਵੀ ਇੰਨੇ ਕੁ ਤਾਂ ਰੱਖ ਲੈ।
ਹੂੰ।
ਦੂਜਾ ਫਿਰ ਆ ਕੇ ਫੜਾਉਣ ਦੇ ਉਹਨਾਂ ਨੂੰ ਸਹੁਰੇ ਨੂੰ, ਤੇ ਫਿਰ ਰੋਟੀ ਖਾਣ ਲੱਗਦੇ, ਉਹਨਾਂ ਚਿਰ ਰੋਟੀ ਨਾ ਖਾਂਦੇ।
ਹੂੰ।
ਕੱਢਦੇ ਤਾਂ ਹੁਣ ਵੀ ਹੈ ਰੋਟੀ ਤਾਂ, ਹੁਣ ਨਹੀਂ ਕੱਢ, ਹੁਣ ਤਾਂ ਫਿਰ ਬਾਹਰ ਹੁੰਦਾ।
ਹੁਣ ਕਦੋਂ ਕੱਢਦੇ ਨੇਗੇ?
ਹਾਂ, ਅੱਗੇ ਨਾ ਖਾਂਦੇ ਉਹਨਾਂ ਚਿਰ, ਕੁੜੀ ਦੀ ਰੋਟੀ ਭੇਜ ਕੇ ਫਿਰ ਖਾਂਦੇ।
ਹੁਣ ਤਾਂ ਖਾ ਲੈਂਦੇ ਆ ਸਾਰੇ ਪਹਿਲਾਂ।
ਹਾਂ, ਤੇ।